ਸਤਾਰਾਂ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਸੀ। ਦਿਰਬੇ ਤੋਂ ਸੰਗਰੂਰ ਰੋਡ ਦੇ ਉੱਤੇ ਇੱਕ ਛੋਟਾ ਜਿਹਾ ਕਸਬਾ ਪੈਂਦਾ ਹੈ, ਸੋਲਰ ਘਰਾਟ। ਸੋਲਰ ਘਰਾਟ ਇਹਨੂੰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਇੱਕ ਨਹਿਰ ਦੇ ਕੰਢੇ ਦੇ ਉੱਤੇ ਘਰਾਟ ਯਾਨੀ ਕਿ ਆਟਾ ਚੱਕੀ ਲੱਗੀ ਹੋਈ ਹੈ, ਜਿਹੜੀ ਕਿ ਪਾਣੀ ਦੇ ਘਰਾਟਾਂ ਦੇ ਜ਼ਰੀਏ ਆਟਾ ਪੀਸਦੀ ਹੈ। ਇਸ ਕਰਕੇ ਇਹਦਾ ਨਾਮ ਸੋਲਰ ਘਰਾਟ ਰੱਖਿਆ ਗਿਆ ਹੈ। ਤੇ ਇਸੇ ਹੀ ਨਹਿਰ ਦੀ ਪਟਰੀ ਦੇ ਉੱਤੇ ਇੱਕ ਵਧੀਆ ਸੜਕ ਬਣੀ ਹੋਈ ਹੈ। ਸਤਾਰਾਂ ਜਨਵਰੀ ਦੀ ਸਵੇਰ ਨੂੰ ਇੱਥੋਂ ਲੋਕ ਲੰਘ ਰਹੇ ਸਨ ਤੇ ਇੱਕ ਜਗ੍ਹਾ ਤੇ ਲੋਕ ਇਕੱਠੇ ਹੋ ਰਹੇ ਸਨ। ਇਹ ਲੋਕ ਉਸ ਜਗ੍ਹਾ ਤੇ ਇਕੱਠੇ ਕਿਉਂ ਹੋ ਰਹੇ ਸਨ? ਕਿਉਂਕਿ ਪਿਛਲੀ ਰਾਤ ਯਾਨੀ ਕਿ ਸੋਲਾਂ ਜਨਵਰੀ ਦੀ ਰਾਤ ਨੂੰ ਇਸ ਜਗ੍ਹਾ ਦੇ ਉੱਤੇ ਇੱਕ ਭਿਆਨਕ ਐਕਸੀਡੈਂਟ ਹੋਇਆ ਸੀ। ਇਹ ਐਕਸੀਡੈਂਟ ਹੋਇਆ ਸੀ ਇੱਕ ਕਾਰ ਦਾ, ਜਿਹੜੀ ਕਿ ਇੱਕ ਦਰਖਤ ਦੇ ਵਿੱਚ ਵੱਜੀ ਸੀ ਤੇ ਇਹ ਗੱਡੀ ਦੀ ਹਾਲਤ ਬਹੁਤ ਹੀ ਖਰਾਬ ਹੋ ਚੁੱਕੀ ਸੀ, ਕਿਉਂਕਿ ਦਰਖਤ ਦੇ ਵਿੱਚ ਵੱਜਣ ਕਰਕੇ ਗੱਡੀ ਦੇ ਵਿੱਚ ਅੱਗ ਲੱਗ ਗਈ ਸੀ ਤੇ ਗੱਡੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਵੇਖਣ ਨੂੰ ਇਵੇਂ ਲੱਗ ਰਿਹਾ ਸੀ ਕਿ ਜਿਵੇਂ ਖਰਾਬ ਮੌਸਮ ਦੇ ਕਰਕੇ ਜਾਂ ਧੁੰਦ ਕਰਕੇ ਇਹ ਗੱਡੀ ਦਰਖਤ ਦੇ ਵਿੱਚ ਵੱਜੀ ਹੋਵੇ। ਤੇ ਗੱਡੀ ਦੇ ਵਿੱਚ ਜਿਹੜੇ ਲੋਕ ਸਵਾਰ ਸਨ ਉਹ ਦੋ ਜਣੇ ਸਨ ਤੇ ਦੋਨਾਂ ਨੂੰ ਹੀ ਅੱਗ ਲੱਗ ਚੁੱਕੀ ਸੀ ਤੇ ਇਹ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕੇ ਸਨ। ਲੋਕਾਂ ਨੇ ਜਿਸ ਤਰ੍ਹਾਂ ਹੀ ਐਕਸੀਡੈਂਟ ਨੂੰ ਵੇਖਿਆ ਤਾਂ ਭੱਜ ਕੇ ਉਸ ਗੱਡੀ ਦੇ ਕੋਲ ਗਏ, ਪਰ ਇਹਨਾਂ ਦੇ ਜਾਣ ਤੋਂ ਪਹਿਲਾਂ ਹੀ ਗੱਡੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਸੀ। ਲੋਕਾਂ ਵੱਲੋਂ ਹੀ ਪੁਲਿਸ ਨੂੰ ਫੋਨ ਕੀਤਾ ਗਿਆ। ਪੁਲਿਸ ਵੀ ਮੌਕੇ ਤੇ ਆ ਕੇ ਪੁਲਿਸ ਨੇ ਜਿਵੇਂ ਹੀ ਦੇਖਿਆ ਤੇ ਬੋਡੀਆਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤੇ ਇਹਨਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਹੁਣ ਸਭ ਤੋਂ ਪਹਿਲਾਂ ਤਾਂ ਪੁਲਿਸ ਨੇ ਇਹ ਜਾਣਨਾ ਚਾਹਿਆ ਕਿ ਇਹ ਗੱਡੀ ਕਿਹਦੀ ਸੀ, ਪਰ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਗੱਡੀ ਇਹੋ ਜਿਹੀ ਹਾਲਤ ਦੇ ਵਿੱਚ ਸੀ ਕਿ ਉਹਦਾ ਨੰਬਰ ਦੇਖਣਾ ਵੀ ਬਹੁਤ ਮੁਸ਼ਕਲ ਸੀ, ਉਹ ਪੂਰੀ ਤਰ੍ਹਾਂ ਸੜ ਚੁੱਕੀ ਸੀ। ਹੁਣ ਪੁਲਿਸ ਨੇ ਗੱਡੀ ਦੇ ਚੈਸੀ ਨੰਬਰ ਤੋਂ ਇਸ ਗੱਡੀ ਦੀ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਹਰੇਕ ਗੱਡੀ ਦਾ ਚੈਸੀ ਨੰਬਰ ਤੇ ਇੰਜਨ ਨੰਬਰ ਅਲੱਗ-ਅਲੱਗ ਹੁੰਦਾ ਹੈ ਤੇ ਇਸ ਲਈ ਪੁਲਿਸ ਵਾਲਿਆਂ ਨੇ ਹੁਣ ਇਸ ਨੰਬਰ ਤੋਂ ਇਹ ਗੱਡੀ ਦੀ ਜਾਣਕਾਰੀ ਪ੍ਰਾਪਤ ਕੀਤੀ, ਕਿਉਂਕਿ ਜੇਕਰ ਗੱਡੀ ਦੀ ਪਹਿਚਾਣ ਹੋ ਪਾਉਂਦੀ ਤੇ ਫਿਰ ਹੀ ਪਤਾ ਲੱਗ ਸਕਦਾ ਸੀ ਕਿ ਇਹਦੇ ਵਿੱਚ ਜਿਹੜੇ ਦੋ ਲੋਕ ਸੜੇ ਹਨ, ਸਵਾਹ ਹੋਏ ਹਨ, ਉਹ ਕੌਣ ਸਨ। ਪੁਲਿਸ ਵਾਲਿਆਂ ਨੂੰ ਸ਼ੱਕ ਹੁੰਦਾ ਹੈ ਕਿ ਇਹ ਗੱਡੀ ਦਾ ਐਕਸੀਡੈਂਟ ਨਹੀਂ ਹੋਇਆ, ਬਲਕਿ ਇਹਦੇ ਨਾਲ ਜੋ ਵੀ ਭਾਣਾ ਵਾਪਰਿਆ ਹੈ ਉਹ ਕਿਸੇ ਨੇ ਜਾਣਬੁੱਝ ਕੇ ਕੀਤਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਹਾਲਤ ਸੀ ਗੱਡੀ ਨੂੰ ਵੇਖ ਕੇ ਇਹ ਨਹੀਂ ਲੱਗ ਰਿਹਾ ਸੀ ਕਿ ਇਹਨੂੰ ਜਿਹੜੀ ਅੱਗ ਲੱਗੀ ਹੈ ਉਹ ਇੱਕ ਐਕਸੀਡੈਂਟ ਹੋਣ ਕਰਕੇ ਲੱਗੀ ਹੈ, ਬਲਕਿ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਗੱਡੀ ਨੂੰ ਅੱਗ ਖੁਦ ਲਾਈ ਗਈ ਹੋਵੇ। ਹੁਣ ਪੁਲਿਸ ਇਸੇ ਹੀ ਸ਼ੱਕ ਦੀ ਨਿਗਾਹ ਦੇ ਨਾਲ ਇਹ ਸਾਰੇ ਕੇਸ ਨੂੰ ਹੱਲ ਕਰ ਰਹੀ ਸੀ। ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਕੋਈ ਐਕਸੀਡੈਂਟ ਨਹੀਂ ਬਲਕਿ ਫੁੱਲ ਪਲੈਨਡ ਮਰਡਰ ਸਨ। ਪਰ ਹੁਣ ਸਵਾਲ ਇਹ ਸੀ ਕਿ ਆਖਿਰ ਐਡਾ ਵੱਡਾ ਪਲਾਨ ਕੌਣ ਬਣਾ ਸਕਦਾ ਸੀ? ਕੌਣ ਸੀ ਇਹਨਾਂ ਦਾ ਸਭ ਤੋਂ ਵੱਡਾ ਦੁਸ਼ਮਣ? ਹੁਣ ਪੁਲਿਸ ਵਾਲਿਆਂ ਨੇ ਜਿਸ ਤਰ੍ਹਾਂ ਹੀ ਆਰਟੀਓ ਦਫ਼ਤਰ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਗੱਡੀ ਕਿਹਦੀ ਸੀ, ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਗੱਡੀ ਇੱਥੋਂ ਥੋੜੀ ਦੂਰੀ ਤੇ ਇੱਕ ਪਿੰਡ ਪੈਂਦਾ ਹੈ, ਮੋਰ ਪਿੰਡ, ਜਿਹੜਾ ਕਿ ਜਿਊਣਾ ਮੋੜ ਦਾ ਪਿੰਡ ਹੈ, ਉੱਥੋਂ ਦੇ ਰਹਿਣ ਵਾਲੇ ਕਿਸੇ ਬੰਦੇ ਦੀ ਹੈ।
ਪੁਲਿਸ ਉਸ ਪਿੰਡ ਦੇ ਵਿੱਚ ਜਾਂਦੀ ਹੈ, ਉਸ ਐਡਰੈਸ ਦੇ ਉੱਤੇ ਜਾਂਦੀ ਹੈ, ਜਿੱਥੋਂ ਜਾ ਕੇ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਸ ਗੱਡੀ ਦੇ ਵਿੱਚ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ ਸਨ, ਉਹ ਲਾਸ਼ਾਂ ਦੋ ਔਰਤਾਂ ਦੀਆਂ ਸਨ। ਇਹ ਦੋਨੇ ਔਰਤਾਂ ਆਪਸ ਦੇ ਵਿੱਚ ਮਾਵਾਂ ਧੀਆਂ ਸਨ, ਜਿਹਦੇ ਵਿੱਚ ਇਹਨਾਂ ਦੀ ਜਿਹੜੀ ਇੱਕ ਧੀ ਸੀ, ਜਿਹਦਾ ਨਾਮ ਸੀ ਸਰਬਜੀਤ ਕੌਰ, ਜਿਹੜੀ ਕਿ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀ। ਇਹ ਮੁਲਾਜ਼ਮ ਸੀ ਦਿਰਬਾ ਦੇ ਵਿੱਚ ਸੀ I D department ਦੇ ਵਿੱਚ, ਤੇ ਨਾਲ ਹੀ ਇਸ ਗੱਡੀ ਦੇ ਵਿੱਚ ਇਹਦੀ ਮਾਂ ਸੀ, ਜਿਹਦਾ ਨਾਮ ਸੀ ਇੰਦਰਜੀਤ ਕੌਰ। ਇਹਨਾਂ ਦੋਨਾਂ ਹੀ ਔਰਤਾਂ ਦੀ ਇਸ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਸੀ। ਹੁਣ ਇਹਨਾਂ ਦੇ ਘਰ ਦੇ ਵਿੱਚ ਪੁਲਿਸ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਸਰਬਜੀਤ ਕੌਰ ਦੇ ਪਿਤਾ ਕਰਨੈਲ ਸਿੰਘ ਤੇ ਨਾਲੇ ਇਹਦਾ ਇੱਕ ਭਰਾ ਗੁਰਪ੍ਰੀਤ ਸਿੰਘ ਰਹਿੰਦਾ ਹੈ। ਹੁਣ ਪੁਲਿਸ ਵਾਲੇ ਜਿਸ ਤਰ੍ਹਾਂ ਹੀ ਇਹਨਾਂ ਦੇ ਘਰ ਦੇ ਵਿੱਚ ਪਹੁੰਚਦੇ ਨੇ, ਜਾ ਕੇ ਦੇਖਦੇ ਨੇ, ਤਾਂ ਪੁਲਿਸ ਵਾਲਿਆਂ ਨੂੰ ਇੱਕ ਚੀਜ਼ ਬੜੀ ਹੈਰਾਨ ਕਰਦੀ ਹੈ ਕਿ ਜਦੋਂ ਇਹ ਐਕਸੀਡੈਂਟ ਹੋਇਆ ਸੀ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇੰਦਰਜੀਤ ਕੌਰ ਘਰ ਦੇ ਵਿੱਚ ਖਾਣਾ ਬਣਾ ਰਹੀ ਸੀ। ਰਸੋਈ ਦੇ ਵਿੱਚ ਉਸੇ ਤਰ੍ਹਾਂ ਹੀ ਆਟਾ ਭਾਂਡੇ ਖਿਲਰੇ ਹੋਏ ਸਨ। ਪੁਲਿਸ ਨੂੰ ਇਹੋ ਸ਼ੱਕ ਸੀ ਕਿ ਰੋਟੀ ਬਣਾਉਂਦੇ ਬਣਾਉਂਦੇ ਹੀ ਇੰਦਰਜੀਤ ਕੌਰ ਕਿਵੇਂ ਰਸੋਈ ਛੱਡ ਕੇ ਇੰਨੀ ਦੂਰ ਜਾ ਸਕਦੀ ਹੈ। ਪੁਲਿਸ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਹਨਾਂ ਦੋਨਾਂ ਦਾ ਕਤਲ ਇਸੇ ਘਰ ਦੇ ਵਿੱਚ ਕੀਤਾ ਗਿਆ ਤੇ ਘਰ ਦੇ ਵਿੱਚੋਂ ਇਹਨਾਂ ਦੋਨਾਂ ਬੋਡੀਆਂ ਨੂੰ ਚੱਕ ਕੇ ਉਸ ਘਟਨਾ ਵਾਲੀ ਜਗ੍ਹਾ ਤੇ ਲਿਜਾਇਆ ਗਿਆ ਤੇ ਇਸ ਪੂਰੀ ਘਟਨਾ ਨੂੰ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਪੁਲਿਸ ਵਾਲਿਆਂ ਨੇ ਕਰਨੈਲ ਸਿੰਘ ਦੇ ਕੋਲੋਂ ਪੁੱਛਗਿੱਛ ਕੀਤੀ ਕਿ ਤੁਹਾਡਾ ਕਿਸੇ ਦੇ ਨਾਲ ਕੋਈ ਬਾਹਰ ਲੜਾਈ ਝਗੜਾ ਚੱਲਦਾ ਹੋਵੇ, ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਵੇ, ਜਿਹੜਾ ਤੁਹਾਡੇ ਘਰ ਆ ਸਕਦਾ ਹੋਵੇ ਤੇ ਜਿਹਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਤਾਂ ਇੱਥੇ ਕਰਨੈਲ ਸਿੰਘ ਦੱਸਦਾ ਹੈ ਕਿ ਸਾਡਾ ਬਾਹਰ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਚੱਲਦਾ, ਸਿਵਾਏ ਸਾਡੇ ਆਪਣੇ ਪੁੱਤ ਗੁਰਪ੍ਰੀਤ ਦੇ। ਹੁਣ ਇੱਥੇ ਪੁਲਿਸ ਵਾਲੇ ਬੜੇ ਹੈਰਾਨ ਹੁੰਦੇ ਨੇ ਕਿ ਆਪਣੇ ਪੁੱਤ ਦੇ ਨਾਲ ਤੁਹਾਡਾ ਕਿਹੜਾ ਰੌਲਾ ਚੱਲਦਾ ਪਿਆ ਹੈ। ਹੁਣ ਕਰਨੈਲ ਸਿੰਘ ਦੱਸਦਾ ਹੈ ਕਿ ਇਹਦਾ ਪੁੱਤ ਗੁਰਪ੍ਰੀਤ ਸਿੰਘ ਵੀ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਤੇ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਗੁਰਪ੍ਰੀਤ ਸਿੰਘ ਤੇ ਇਹਦੀ ਭੈਣ ਸਰਬਜੀਤ ਕੌਰ ਦੋਨੇ ਜਾਣੇ ਹੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਸਨ, ਜਿਸ ਤੋਂ ਬਾਅਦ ਸਰਬਜੀਤ ਕੌਰ ਦਾ ਵਿਆਹ ਕਰ ਦਿੱਤਾ ਗਿਆ, ਪਰ ਇਹਦੀ ਆਪਣੇ ਪਤੀ ਦੇ ਨਾਲ ਨਹੀਂ ਨਿਭੀ ਤੇ ਇਹ ਆਪਣੇ ਪੇਕੇ ਘਰ ਆ ਗਈ। ਇਸੇ ਗੱਲ ਤੋਂ ਗੁਰਪ੍ਰੀਤ ਨਾਰਾਜ਼ ਸੀ ਕਿ ਸਰਬਜੀਤ ਸਾਡੇ ਘਰ ਦੇ ਵਿੱਚ ਕਿਉਂ ਆਈ ਹੈ। ਇਹ ਹੁਣ ਆਪਣੇ ਮਾਪਿਓ ਦੇ ਨਾਲ ਲੜਦਾ ਝਗੜਦਾ ਸੀ। ਗੁਰਪ੍ਰੀਤ ਦਾ ਵਿਆਹ ਵੀ ਹੋ ਚੁੱਕਿਆ ਸੀ ਤੇ ਜਦੋਂ ਰੋਜ਼ ਦਾ ਕਲੇਸ਼ ਇਹਨਾਂ ਦੇ ਘਰ ਦੇ ਵਿੱਚ ਰਹਿਣ ਲੱਗ ਪਿਆ ਤੇ ਆਖਿਰਕਾਰ ਆਪਣੇ ਪਰਿਵਾਰ ਨੂੰ ਇਹ ਨਾਲ ਲੈਂਦਾ ਹੈ ਤੇ ਸੰਗਰੂਰ ਜਾ ਕੇ ਰਹਿਣ ਲੱਗ ਪੈਂਦਾ ਹੈ। ਪਰ ਇਹਦੀ ਨਜ਼ਰ ਹਜੇ ਵੀ ਆਪਣੀ ਪ੍ਰਾਪਰਟੀ ਦੇ ਉੱਤੇ ਸੀ। ਇਹ ਹੁਣ ਆਪਣੇ ਪਿਓ ਦੇ ਕੋਲੋਂ ਆਪਣੀ ਪ੍ਰਾਪਰਟੀ ਦੇ ਵਿੱਚੋਂ ਹਿੱਸਾ ਮੰਗਦਾ ਸੀ, ਪਰ ਇਹਦਾ ਪਿਓ ਕਰਨੈਲ ਸਿੰਘ ਇਹਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਤੀਸਰਾ ਹਿੱਸਾ ਦੇਣਾ, ਕਿਉਂਕਿ ਜਦੋਂ ਸਾਡੇ ਤੇ ਮੁਸੀਬਤ ਆਈ ਸੀ ਤੇ ਤੂੰ ਇੱਥੋਂ ਨਿਕਲ ਗਿਆ, ਇਸ ਕਰਕੇ ਮੈਂ ਆਪਣਾ ਤੇ ਆਪਣੀ ਘਰ ਦੀ ਦਾ ਹਿੱਸਾ ਕੱਢਾਂਗਾ ਤੇ ਤੈਨੂੰ ਤੀਸਰਾ ਹਿੱਸਾ ਦੇਵਾਂਗਾ। ਹੁਣ ਗੁਰਪ੍ਰੀਤ ਨੂੰ ਇਹ ਲੱਗਦਾ ਸੀ ਕਿ ਇਹ ਸਾਰਾ ਕੁਝ ਜੋ ਵੀ ਹੋ ਰਿਹਾ ਸੀ ਇਹਦੀ ਭੈਣ ਕਰਕੇ ਹੀ ਹੋ ਰਿਹਾ ਸੀ। ਪਹਿਲਾਂ ਤੇ ਇਹਨੂੰ ਇਹ ਲੱਗਦਾ ਸੀ ਕਿ ਇਹਦੀ ਭੈਣ ਆਪਣਾ ਘਰ ਛੱਡ ਕੇ ਇੱਥੇ ਆ ਗਈ, ਜਿਸ ਨਾਲ ਇਹਦੀ ਪਿੰਡ ਦੇ ਵਿੱਚ ਬਦਨਾਮੀ ਹੋਈ, ਬੇਇੱਜ਼ਤੀ ਹੋਈ।
ਹੁਣ ਜਿਸ ਤਰ੍ਹਾਂ ਹੀ ਇਹਦੇ ਪਿਓ ਨੇ ਕਿਹਾ ਕਿ ਤੀਸਰਾ ਹਿੱਸਾ ਤੈਨੂੰ ਮਿਲਣਾ ਹੈ, ਤੇ ਗੁਰਪ੍ਰੀਤ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਮੇਰਾ ਪਿਓ ਇੱਕ ਹਿੱਸਾ ਮੇਰੀ ਭੈਣ ਨੂੰ ਦੇਣਾ ਚਾਹੁੰਦਾ ਹੈ ਤੇ ਸਾਰਾ ਕੁਝ ਇਹਦੀ ਭੈਣ ਤੇ ਭੜਕਾਉਣ ਦੇ ਉੱਤੇ ਹੀ ਇਹਦਾ ਪਿਓ ਕਰ ਰਿਹਾ ਹੈ। ਇਸ ਕਰਕੇ ਪੂਰੀ ਤਰ੍ਹਾਂ ਇਹਦਾ ਦਿਮਾਗ ਨਫ਼ਰਤ ਦੇ ਨਾਲ ਭਰ ਚੁੱਕਿਆ ਸੀ ਤੇ ਸਰਬਜੀਤ ਨੂੰ ਉਹ ਚੰਗਾ ਨਹੀਂ ਸਮਝਦਾ ਸੀ। ਹੁਣ ਪੁਲਿਸ ਨੇ ਜਿਸ ਤਰ੍ਹਾਂ ਹੀ ਕਰਨੈਲ ਸਿੰਘ ਦੇ ਬਿਆਨ ਲਏ ਤਾਂ ਗੁਰਪ੍ਰੀਤ ਨੂੰ ਜਾ ਕੇ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਇਹਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਤਾਂ ਆਖਿਰਕਾਰ ਇਹ ਬਕ ਗਿਆ। ਇਸ ਲਈ ਇਹਨੇ ਹੁਣ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਇਹਨੇ ਗੁੱਸੇ ਦੇ ਵਿੱਚ ਆ ਕੇ ਆਪਣੀ ਮਾਂ ਤੇ ਆਪਣੀ ਭੈਣ ਨੂੰ ਮਾਰਨ ਦਾ ਪਲਾਨ ਬਣਾ ਲਿਆ ਸੀ। ਸੋਲਾਂ ਸਤਾਰਾਂ ਦੀ ਰਾਤ ਦੇ ਦੌਰਾਨ ਇਹਨੇ ਆਪਣੀ ਮਾਂ ਨੂੰ ਤੇ ਆਪਣੀ ਭੈਣ ਨੂੰ ਘਰ ਦੇ ਵਿੱਚ ਹੀ ਪਹਿਲਾਂ ਮਾਰਿਆ ਤੇ ਘਰ ਦੇ ਵਿੱਚ ਮਾਰ ਕੇ ਇਹਨਾਂ ਦੋਨਾਂ ਦੀਆਂ ਲਾਸ਼ਾਂ ਨੂੰ ਚੱਕ ਕੇ ਗੱਡੀ ਦੇ ਵਿੱਚ ਪਾਇਆ ਤੇ ਗੱਡੀ ਦੇ ਵਿੱਚ ਪਾ ਕੇ ਪਹਿਲਾਂ ਤੇ ਇਹ ਕਹਿੰਦੇ ਨੇ ਕਿ ਲਾਸ਼ਾਂ ਨੂੰ ਇੱਧਰ ਉੱਧਰ ਘੁਮਾਉਂਦਾ ਰਿਹਾ। ਇਹਨੂੰ ਸਮਝ ਨਹੀਂ ਆ ਰਹੀ ਸੀ ਕਿ ਇਹਨਾਂ ਲਾਸ਼ਾਂ ਦਾ ਹੁਣ ਇਹ ਕੀ ਕਰੇ। ਫਿਰ ਆਖਿਰਕਾਰ ਇਹਨੇ ਸੋਲਰ ਘਰਾੜ ਦੇ ਕੋਲ ਜਾ ਕੇ, ਇਸ ਨਹਿਰ ਦੇ ਕੋਲ ਜਾ ਕੇ ਗੱਡੀ ਨੂੰ ਉਸ ਦਰਖਤ ਦੇ ਵਿੱਚ ਮਾਰਿਆ ਤੇ ਇਹਨੇ ਆਪਣੇ ਵੱਲੋਂ ਇਹ ਸਮਝਾਇਆ ਕਿ ਗੱਡੀ ਦਾ ਐਕਸੀਡੈਂਟ ਹੋ ਗਿਆ। ਫਿਰ ਇਹ ਕਹਿੰਦੇ ਨੇ ਕਿ ਇਹਨੇ ਕੋਈ ਇਹੋ ਜਿਹੀ ਚੀਜ਼ ਸਿਰਕੀ ਤੇ ਉਸ ਤੋਂ ਬਾਅਦ ਇਹਨੇ ਗੱਡੀ ਨੂੰ ਅੱਗ ਲਾ ਦਿੱਤੀ, ਜਿਸ ਨਾਲ ਇਹਨੇ ਪੂਰੀ ਗੱਡੀ ਨੂੰ ਤੇ ਇਹਨਾਂ ਦੋਨਾਂ ਲਾਸ਼ਾਂ ਨੂੰ ਸਾੜ ਕੇ ਸਵਾਹ ਕਰ ਦਿੱਤਾ। ਫਿਰ ਗੁਰਪ੍ਰੀਤ ਉੱਥੋਂ ਭੱਜ ਨਿਕਲਦਾ ਹੈ ਤੇ ਆਪਣੇ ਘਰ ਸੰਗਰੂਰ ਦੇ ਵਿੱਚ ਚਲਾ ਜਾਂਦਾ ਹੈ। ਪੁਲਿਸ ਨੇ ਗੁਰਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ। ਇਹਨੇ ਆਪਣੇ ਬਿਆਨ ਵੀ ਦੇ ਦਿੱਤੇ ਕਿ ਇਹਨੇ ਦੋਨੇ ਕਤਲ ਆਪ ਹੀ ਕੀਤੇ ਨੇ। ਹੁਣ ਪੁਲਿਸ ਦਾ ਇਹ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਇਹਦੇ ਨਾਲ ਕੋਈ ਦੂਸਰਾ ਬੰਦਾ ਵੀ ਹੋਵੇ, ਪਰ ਇਹ ਸਭ ਹਜੇ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਚੱਲ ਰਹੀ ਹੈ। ਬਾਕੀ ਹੋਰ ਵੀ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਪੈਸੇ ਦੀ ਭੁੱਖ ਤੇ ਰਿਸ਼ਤਿਆਂ ਦੇ ਵਿੱਚ ਚਲਦੀ ਕਰਵਾਹਟ ਨੇ ਇੱਕ ਹੱਸਦਾ ਵਸਦਾ ਘਰ ਬਰਬਾਦ ਕਰਕੇ ਰੱਖ ਦਿੱਤਾ। ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।